ਹੁੰਦਾ ਸੀ। ਕਈ ਹਜੇ ਵੀ ਕਹਿ ਦਿੰਦੇ ਆ ਵੀ ਬਾਈ ਕੁੜੀਆਂ ਵਾਲੀ ਆਵਾਜ਼ ਕੱਢ ਕੇ ਦਿਖਾਈ, ਪਰ ਮੈਂ ਕੀ ਦੱਸਾਂ, ਉਹ ਇੱਕ ਉਮਰ ਹੁੰਦੀ ਹੈ। ਸਹੁਰਿਆਂ ਦੇ ਪਿੰਡ ਲੈ ਜੂ ਸੋਹਣਿਆ ਤੇਰਾ ਚੁੰਨੀ ਲੜ ਬੰਨ ਕੇ ਪਿਆਰ ਦੇ, ਜੇ ਤੇਥੋਂ ਨਹੀਂ ਨਿਭਦੀ ਤੂੰ ਬਹਿ ਕੇ ਗੱਲ ਮੁਕਾ ਲਾ। ਸ਼ੀਸ਼ੇ ਬੰਦ ਕਰਨਾ ਵਿਖਾ ਦੇ ਮੁਖੜਾ, ਮੇਰੀ ਡੋਲੀ ਵਾਲੀ ਕਾਰ ਵਿੱਚ ਜਾਨ ਚੱਲੀ ਹੈ। ਟਾਈਮ ਥੋੜਾ, ਪਰ ਜੇ ਤੁਹਾਡਾ ਹੁਕਮ ਹੋਊਗਾ ਸਥਾਈ ਅੰਤਰ ਉਹਨਾਂ ਦੇ ਵੀ ਜ਼ਰੂਰ ਸੁਣਾ ਕੇ ਜਾਊਂਗਾ। ਇੱਕ ਖੁੱਲ ਕੇ ਤਾੜੀ ਲਾ ਕੇ ਇਜਾਜ਼ਤ ਦੇ ਦਿਓ। ਹੋ ਜਿੱਥੇ ਜਾ ਕੇ ਰਿਸ਼ਤੇ ਦੀ ਗੱਲ ਤੋਰੀਏ, ਰੰਗ ਦੀ ਆ ਕਾਲੀ ਕਹਿਣਾ ਦਿਲ ਤੋੜੀਏ। ਹੋ ਜਿੱਥੇ ਜਾ ਕੇ ਰਿਸ਼ਤੇ ਦੀ ਗੱਲ ਤੋਰੀਏ, ਰੰਗ ਦੀ ਆ ਕਾਲੀ ਕਹਿਣਾ ਦਿਲ ਤੋੜੀਏ। ਹਾਂ ਮਾਨ ਨੀ ਕਰੀਦਾ ਮਿਲੀ ਚੰਗੀ ਰੋਟੀ ਦਾ, ਰੋਲ ਤੇ ਗਰੀਬੀ ਇੱਥੇ ਬੰਦਾ ਚੋਟੀ ਦਾ। ਨਾਲੇ ਮੰਗ ਮੰਗ ਕੇ ਅਮੀਰੀ ਕਦੇ ਪਾਈ ਨਹੀਂ ਜਾਂਦੀ, ਜੀ ਮੰਗ ਕੇ ਅਮੀਰੀ ਕਦੇ ਪਾਈ ਨਹੀਂ ਜਾਂਦੀ, ਜੀ ਕਫਨ ਦੇ ਜੇਬ ਲਗਵਾਈ ਨਹੀਂ ਜਾਂਦੀ। ਧੱਦ ਕਿ ਨਕਦਰ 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 ਗਰਵਾ। ਹੋ ਜਿੱਥੇ ਜਾ ਕੇ ਰਿਸ਼ਤੇ ਦੀ ਗੱਲ ਤੋਰੀਏ, ਰੰਗ ਦੀ ਆ ਕਾਲੀ ਕਹਿੰਦਾ ਦਿਲ ਤੋੜੀਏ। ਜਿੱਥੇ ਜਾ ਕੇ ਰਿਸ਼ਤੇ ਦੀ ਗੱਲ ਤੋਰੀਏ, ਰੰਗ ਦੀ ਆ ਕਾਲੀ ਕਹਿੰਦਾ ਦਿਲ ਤੋੜੀਏ। ਹੋ ਮਾਂ ਨੀ ਕਰੀਦਾ ਮਿਲੀ ਚੰਗੀ ਰੋਟੀ ਦਾ, ਰੋਲ ਦੇ ਗਰੀਬੀ ਇੱਥੇ ਬੰਦਾ ਚੋਟੀ ਦਾ। ਮਾਂ ਨੀ ਕਰੀਦਾ ਮਿਲੀ ਚੰਗੀ ਰੋਟੀ ਦਾ, ਰੋਲ ਦੇ ਗਰੀਬੀ ਇੱਥੇ ਬੰਦਾ ਚੋਟੀ ਦਾ। ਨਾਲੇ ਮੰਗ ਕੇ ਅਮੀਰੀ ਕਦੇ ਪਾਈ ਨਹੀਂ ਜਾਂਦੀ, ਮੰਗ ਮੰਗ ਕੇ ਅਮੀਰੀ ਕਦੇ ਪਾਈ ਨਹੀਂ ਜਾਂਦੀ, ਜੀ ਕਫਨ ਤੇ ਜੇਬ ਲਗਵਾਈ ਨਹੀਂ ਜਾਂਦੀ, ਕਫਨ ਤੇ ਜੇਬ ਲਗਵਾਈ ਨਹੀਂ ਜਾਂਦੀ, ਕਫਨ ਤੇ ਜੇਬ ਲਗਵਾਈ ਨਹੀਂ ਜਾਂਦੀ, ਕਫਨ ਤੇ ਜੇਬ ਲਗਵਾਈ ਨਹੀਂ ਜਾਂਦੀ। ਆ ਜਾ। Thank you ਜੀ, thank you. ਅੱਛਾ, ਆਪਣੇ ਪੰਜਾਬ ਦੀ ਜਿਹੜੀ ਮਿੱਟੀ ਆ ਨਾ, ਉਹ ਇੰਨੀ ਉਪਜਾਊ ਆ, ਸਿਉਣਾ ਤੱਕ ਹੰਘਾ ਦਿੰਦੀ ਆ। ਆਪਣੇ ਨਰਮਾ ਵੀ ਹੁੰਦਾ, ਕਪਾਹ ਵੀ ਹੁੰਦਾ, ਝੋਨਾ ਵੀ ਹੁੰਦਾ, ਸਾਰਾ ਕੁਝ ਹੀ ਹੁੰਦਾ, ਪਰ ਭੁੱਕੀ ਨਹੀਂ ਹੁੰਦੀ।
ਅੱਛਾ, ਭੁੱਕੀ ਨਹੀਂ ਹੁੰਦੀ ਪਰ ਹੋ ਸਕਦੀ ਆ। ਜੇ ਕਿਤੇ ਮੇਰੇ ਵਰਗਾ ਗਰੀਬ ਖਾਣ ਕੇ ਤੇ ਫਿਰ ਪਾਈਆ ਭੁੱਕੀ ਦੀ ਪੱਚੀ ਕਿਲੋ ਬਣਾ ਕੇ ਗਰੀਬ ਦੇ ਪੁੜੇ ਕੁੱਟੇ ਜਾਂਦੇ ਤੇ ਟਰੱਕ ਸਲੂਟ ਮਾਰ ਕੇ ਨਿਕਲ ਜਾਂਦੇ। ਇਸ ਤਰ੍ਹਾਂ ਹੀ ਜੋ ਕੜੀ, ਕਿਆ ਬਾਤ ਹੈ, ਮੂੰਹ ਤੇ ਰੌਣਕ ਆ ਗਈ ਭੁੱਕੀ ਦਾ ਨਾਮ ਸੁਣ ਕੇ। Thank you ਜੀ, ਬਹੁਤ ਮਿਹਰਬਾਨੀ, ਸ਼ੁਕਰੀਆ। ਕਿ ਜਿਹਦਾ ਜਾਂਦਾ ਭੁੱਕੀ ਦਾ ਟਰੱਕ ਫੜਿਆ, ਵੱਜਦੇ ਸਲੂਟ ਉਹਨੂੰ ਕੋਈ ਨਹੀਂ ਪੁੱਛਦਾ। ਜਿਹਦਾ ਜਾਂਦਾ ਭੁੱਕੀ ਦਾ ਟਰੱਕ ਫੜਿਆ, ਵੱਜਦੇ ਸਲੂਟ ਉਹਨੂੰ ਕੋਈ ਨਹੀਂ ਪੁੱਛਦਾ। ਆ ਜਿਹਦੇ ਕੋਲ ਜਾਂਦੀ ਕਿਤੇ ਪਾਈਆ ਕਫੜੀ, ਉਹਦੇ ਪੁੜੇ ਰੀਝ ਨਾਲ ਹਰੇਕ ਕੁੱਟਦਾ। ਹੋ ਨਾਲੇ ਲੋਕੀ ਧੀਆਂ ਜੰਮਣੇ ਤੋਂ ਡਰਦੇ, ਹੋ ਨਾਲੇ ਲੋਕੀ ਧੀਆਂ ਜੰਮਣੇ ਤੋਂ ਡਰਦੇ। ਅੱਛਾ ਭੈਣੇ, ਬਾਬੇ ਬਹੁਤ ਚੱਲੇ ਹੋਏ ਆ। ਭੈਣਾਂ ਨੂੰ ਬਹੁਤ ਹੁੰਦਾ ਵੀ ਤਿੰਨ ਚਾਰ ਕੁੜੀਆਂ ਹੋ ਗਈਆਂ, ਹੁਣ ਮੁੰਡਾ ਹੋ ਜਾਣਾ। ਕਿਉਂ ਤਾਈ, ਐਂ ਹੁੰਦਾ ਨੇ? ਸਵਾ ਲੀਟਰ ਤੇਲ, ਸਵਾ ਮੀਟਰ ਖੰਭਣੀਆਂ, ਸਵਾ ਕਿਲੋ ਪਤਾਸੇ, ਸਵਾ ਲੀਟਰ ਘਿਓ, ਛੇ ਕੁ ਮਹੀਨੇ ਦਾ ਰਾਸ਼ਨ ਇਕੱਠਾ ਕਰਾ ਲੈਂਦੇ। ਪਰ ਗੱਲ ਆਏ ਆ ਤਾਈ, ਜੇ ਧੀਆਂ ਨਾ ਹੋਣਗੀਆਂ ਫਿਰ ਨੂੰਹਾਂ ਕਿੱਥੋਂ ਲਿਆਵਾਂਗੇ, ਹਨਾ? ਇੱਕ ਵਾਰੀ ਧੀਆਂ ਦੇ ਨਾਲ ਹੀ ਖੁੱਲ ਕੇ ਤਾੜੀ ਲਾਓ ਭੈਣੇ। ਕਿ ਜਿਹਦਾ ਜਾਂਦਾ ਭੁੱਕੀ ਦਾ ਟਰੱਕ ਫੜਿਆ, ਵੱਜਦੇ ਸਲੂਟ ਉਹਨੂੰ ਕੋਈ ਨਹੀਂ ਪੁੱਛਦਾ। ਜਿਹਦੇ ਕੋਲ ਜਾਂਦੀ ਕਿਤੇ ਪਾਈਆ ਫੜੀ, ਉਹਦੇ ਪੁੜੇ ਰੀਝ ਨਾਲ ਹਰੇਕ ਕੁੱਟਦਾ। ਹੋ ਨਾਲੇ ਲੋਕੀ ਧੀਆਂ ਜੰਮਣੇ ਤੋਂ ਡਰਦੇ, ਹੋ ਨਾਲੇ ਲੋਕੀ ਧੀਆਂ ਜੰਮਣੇ ਤੋਂ ਡਰਦੇ। ਨਾਲੇ ਨਾਲੇ ਵਹੁਟੀ ਦੇਣੀ ਸਿਰੇ ਦੀ ਸਕੀਮਾਂ ਕਰਦੇ, ਵਹੁਟੀ ਦੇਣੀ ਸਿਰੇ ਦੀ ਸਕੀਮਾਂ ਕਰਦੇ, ਵਹੁਟੀ ਦੇਣੀ ਸਿਰੇ ਦੀ ਸਕੀਮਾਂ ਕਰਦੇ। ਆ ਜਾਵਾਂ। Thank you, ਬੜੀ ਮਿਹਰਬਾਨੀ ਜੀ, thank you. ਏ ਆ ਜੇ ਰਿਸ਼ਵਤ ਖੋਰੀ ਸਰਕਾਰ ਨਾ ਹੋਵੇ, ਲਿਖਣ ਵਾਲੇ ਨੇ ਲਿਖਤਾ, ਮੈਂ ਗਾ ਰਿਹਾ, ਬਾਬਾ ਜੀ ਮਾਫ ਕਰਿਓ। ਜੇ ਰਿਸ਼ਵਤ ਖੋਰੀ ਸਰਕਾਰ ਨਾ ਹੋਵੇ, ਕੋਈ ਬੰਦਾ ਬੇਰੁਜ਼ਗਾਰ ਨਾ ਹੋਵੇ। ਅੱਜ ਮੈਂ ਇੱਕ ਪਿੰਡ ਤੋਂ ਦੂਜੇ ਪਿੰਡ ਭੁੰਗ ਜੇ ਨਹੀਂ ਤੂੜੀ ਵਾਲੇ ਜਾਂਦੇ, ਇਸ ਤਰ੍ਹਾਂ ਜਾਈ ਜਾਂਦੇ ਆ ਕੈਨੇਡਾ, ਅਮਰੀਕਾ, ਹਨਾ? ਪਰ ਕੀ ਕਰੀਏ, ਸੋਹਣੇ ਮੁਲਕ ਦੀਆਂ ਤੁਹਾਨੂੰ ਪਤਾ ਹੀ ਹੈ, ਜਦੋਂ ਪੱਲੇ ਕੁਛ ਨਾ ਹੋਵੇ ਫਿਰ ਸਾਰਾ ਕੁਛ ਕਰਨਾ ਪੈਂਦਾ। ਤਾਂ ਜੋ ਉਧਰ ਜਾਂਦੇ ਆ ਜੇ ਇਧਰੋਂ ਦੁਖੀ ਆ।
ਜੇ ਰਿਸ਼ਵਤ ਖੋਰੀ ਸਰਕਾਰ ਨਾ ਹੋਵੇ, ਕੋਈ ਬੰਦਾ ਬੇਰੁਜ਼ਗਾਰ ਨਾ ਹੋਵੇ। ਆ ਕਈ ਅਨਪੜ੍ਹ ਕਰੀ ਜਾਂਦੇ ਨੌਕਰੀ, ਕਈ ਪੜ੍ਹੇ ਲਿਖੇ ਢੋਈ ਜਾਂਦੇ ਟੋਕਰੀ। ਕਿਤੇ ਮੁੱਕ ਜਾਵੇ ਨਸ਼ਿਆਂ ਦੀ ਜੰਗ ਜੋ ਛਿੜੀ, ਮੁੱਕ ਜਾਵੇ ਨਸ਼ਿਆਂ ਦੀ ਜੰਗ ਜੋ ਛਿੜੀ। ਦਾਰੂ ਪੀਣੀ ਸਿਹਤ ਲਈ ਹਾਨੀਕਾਰਕ ਹੈ, ਲਿਖਿਆ ਹੁੰਦਾ ਪਊਏ ਦੀ ਉੱਤੇ, ਬੋਤਲ ਉੱਤੇ। ਸੱਚੀ ਮਾੜੀ ਹੁੰਦੀ ਹੈ। ਜੇ ਕਿਤੇ ਚੰਗਾ ਜਿਹਾ ਦਿਨ ਹੋਵੇ ਤੇ ਢਾਈ ਕੁ ਪੈਗ ਲੱਗੇ ਹੋਣ ਨਾ, ਡਾਕਟਰ ਵੀ ਕਹਿੰਦੇ ਆ ਵੀ ਚੰਗੀ ਹੁੰਦੀ ਹੈ। ਕਿਤੇ ਮੁੱਕ ਜਾਵੇ ਨਸ਼ਿਆਂ ਦੀ ਜੰਗ ਜੋ ਛਿੜੀ, ਮੁੱਕ ਜਾਵੇ ਨਸ਼ਿਆਂ ਦੀ ਜੰਗ ਜੋ ਛਿੜੀ। ਓ ਅੱਜ ਵੀ ਪੰਜਾਬ ਸਾਡਾ ਸੋਨੇ ਦੀ ਚਿੜੀ, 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 ਅੱਜ ਵੀ ਪੰਜਾਬ ਸਾਡਾ ਸੋਨੇ ਦੀ ਚਿੜੀ। ਲੈ ਵੀ ਤਾੜੀ ਲਾ ਦਿਓ ਇੱਕ ਬਾਈ ਦੇ ਨਾਮ ਦੀ, ਦੀਪਾ ਘੋਲੀਆ ਬੂਟਾ ਭਾਈ ਰੂਪਾ। ਚੁੰਨੀ ਲੜ ਬੰਨ੍ਹ ਕੇ ਪਿਆਰ ਇੱਕ ਸਥਾਈ ਅੰਤਰਾ ਜਾਂ ਆਉਣ ਅੱਜ। ਓਕੇ, thank you, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ। ਹਾਂਜੀ।